ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਪਿਆਰੀ ਸਾਧ ਸੰਗਤ ਜੀ, ਅਤ ਭਾਗ ਚੰਗੇ ਹੋਣ ਤਾਂ ਸਾਨੂੰ ਮਨੁੱਖਾ ਜੀਵਨ ਮਿਲਦਾ ਹੈ ਔਰ ਉਸ ਤੋਂ ਵੀ ਵੱਡੇ ਭਾਗ ਹੋਣ ਤਾਂ ਸਾਨੂੰ ਇਸ ਜੀਵਨ ਦੇ ਵਿੱਚ ਖੰਡੇ ਬਾਟੇ ਦੀ ਪੌਲ ਮਿਲਦੀ ਹੈ, ਅਸੀਂ ਗੁਰੂ ਵਾਲੇ ਬਣਦੇ ਹਾਂ। ਔਰ ਫਿਰ ਪਰਮਾਤਮਾ ਦੀ ਬੜੀ ਵੱਡੀ ਰਹਿਮਤ ਹੋਵੇ, ਹਰ ਕਿਰਪਾ ਤੇ ਸੰਤ ਭੇਟਿਆ, ਤੇ ਜਦੋਂ ਹਰੀ ਦੀ ਬੜੀ ਕਿਰਪਾ ਹੁੰਦੀ ਹੈ ਤਾਂ ਫਿਰ ਸੰਤ ਨਾਲ ਮਿਲਾਪ ਹੁੰਦਾ ਹੈ। ਇਸੇ ਤਰ੍ਹਾਂ ਦੇ ਮਹਾਂਪੁਰਖ ਬਹੁਤ ਹੀ ਕਰਨੀ ਵਾਲੇ, ਨਾਮ ਬਾਣੀ ਵਿੱਚ ਭਿੱਜੀ ਹੋਈ ਰੂਹ ਸੰਤ ਬਾਬਾ ਸੁਜਾਨ ਸਿੰਘ ਜੀ ਗਰੇਵਾਲ ਜੀ, ਆਪਾਂ ਅੱਜ ਉਹਨਾਂ ਦੇ ਜੀਵਨ ਤੇ ਦਰਸ਼ਨ ਕਰਾਂਗੇ ਸੰਖੇਪ ਵਿੱਚ, ਕਿਉਂਕਿ ਉਹਨਾਂ ਦੀ ਬਰਸੀ ਇੱਕ ਗਿਆਰਾਂ ਮਤਲਬ ਉੱਨੀ ਸੌ ਸਤਾਸੀ ਨੂੰ ਉਹ ਆਪਣਾ ਪੰਜ ਭੌਤਿਕ ਸਰੀਰ ਛੱਡ ਕੇ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਚਲੇ ਗਏ ਸਨ ਔਰ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਔਰ ਅਭੇਦ ਅਵਸਥਾ ਵਿੱਚ ਅੱਜ ਵੀ ਸਾਡੇ ਵਿੱਚ ਵਿਰਾਜਮਾਨ ਹਨ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਜੋ ਵੀਡੀਓ ਹੈ ਇਹ ਸੰਤ ਬਾਬਾ ਸੁਜਾਨ ਸਿੰਘ ਜੀ ਉਹਨਾਂ ਨੂੰ ਸਮਰਪਿਤ ਹੈ। ਸੋ ਉਹਨਾਂ ਦਾ ਜਨਮ ਛੇ ਗਿਆਰਾਂ ਉੱਨੀ ਸੌ ਪੰਦਰਾਂ ਦੇ ਵਿੱਚ ਕਿਲ੍ਹਾ ਰਾਏਪੁਰ ਪੰਜਾਬ ਵਿੱਚ ਹੋਇਆ, ਪੰਜਾਬ ਇੰਡੀਆ ਭਾਰਤ ਵਿੱਚ ਹੋਇਆ। ਔਰ ਮਹਾਂਪੁਰਖਾਂ ਨੇ ਜੋ ਆਪਣੀ ਅਧਿਆਤਮਿਕ ਵਿੱਦਿਆ ਔਰ ਗੁਰਬਾਣੀ ਦੀ ਸੰਥਿਆ ਹੈ ਉਹ ਭਾਈ ਮਣੀ ਸਿੰਘ ਜੀ ਟਕਸਾਲ ਸੱਤੋ ਵਾਲੀ ਗਲੀ ਅੰਮ੍ਰਿਤਸਰ ਤੋਂ ਹਾਸਲ ਕੀਤੀ। ਉਸ ਉਪਰੰਤ ਸੰਤ ਬਾਬਾ ਸੁਜਾਨ ਸਿੰਘ ਜੀ ਕੈਨੇਡਾ ਵੈਨਕੂਵਰ ਆ ਗਏ। ਉੱਥੇ ਆ ਕੇ ਉਹਨਾਂ ਨੇ ਗੁਰੂ ਘਰ ਖਾਲਸਾ ਦੀਵਾਨ ਸੁਸਾਇਟੀ ਵਿੱਚ ਬਤੌਰ ਗ੍ਰੰਥੀ ਸੇਵਾ ਨਿਭਾਈ ਔਰ ਸੰਗਤਾਂ ਨੂੰ ਨਾਮ ਤੇ ਬਾਣੀ ਦੇ ਨਾਲ ਜੋੜਿਆ ਔਰ ਪ੍ਰਚਾਰ ਕੀਤਾ। ਉਸ ਦਰਮਿਆਨ ਹੀ ਉਹਨਾਂ ਦੇ ਉਹਨਾਂ ਤੋਂ ਵਰਸਾਏ ਹੋਏ ਉਹਨਾਂ ਦੇ ਬਹੁਤ ਹੀ ਪਿਆਰੇ ਬਾਬਾ ਜਰਨੈਲ ਸਿੰਘ ਜੀ ਧਾਲੀਵਾਲ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਪ੍ਰੀਤਮ ਕੌਰ, ਉਹਨਾਂ ਦਾ ਮਿਲਾਪ ਹੁੰਦਾ ਹੈ ਸੰਤ ਬਾਬਾ ਸੁਜਾਨ ਸਿੰਘ ਜੀ ਗਰੇਵਾਲ ਜੀ ਨਾਲ। ਕਿਉਂਕਿ ਜਦੋਂ ਵੀ ਸੰਸਾਰ ਦੇ ਉੱਤੇ ਕੋਈ ਵੀ ਅਧਿਆਤਮਿਕ ਸਫ਼ਰ ਕੋਈ ਵਿਅਕਤੀ ਤੈਅ ਕਰਦਾ ਹੈ ਤਾਂ ਉਹਦੇ ਵਿੱਚ ਸਾਨੂੰ ਇੱਕ ਉਸਤਾਦ, ਟੀਚਰ, ਗੁਰੂ ਦੀ ਲੋੜ ਪੈਂਦੀ ਹੈ। ਸੋ ਜੋ ਬਾਬਾ ਧਾਲੀਵਾਲ ਜੀ ਔਰ ਬੀਬੀ ਪ੍ਰੀਤਮ ਕੌਰ ਜੀ, ਇਹਨਾਂ ਨੇ ਆਪਣੀ ਜੋ ਅਧਿਆਤਮਿਕ ਵਿੱਦਿਆ ਹੈ ਉਹ ਸੰਤ ਬਾਬਾ ਸੁਜਾਨ ਸਿੰਘ ਜੀ ਉਹਨਾਂ ਕੋਲੋਂ ਹਾਸਲ ਕੀਤੀ।
ਔਰ ਇਹ ਜਿਹੜੀ ਵਿੱਦਿਆ ਹੈ, ਇਹ ਵਿੱਦਿਆ ਬਹੁਤ ਉੱਚ ਦਰਜੇ ਦੀ ਹਾਸਲ ਕੀਤੀ। ਦਾਸ ਨੂੰ ਸੰਤ ਮਹਾਂਪੁਰਖਾਂ ਦੀ ਸੰਗਤ ਕਰਦੇ ਨੂੰ ਤੀਹ ਸਾਲ ਤੋਂ ਪਲੱਸ ਸਮਾਂ ਹੋ ਗਿਆ, ਪਰ ਉਸ ਦਰਮਿਆਨ ਬਾਬਾ ਜਰਨੈਲ ਸਿੰਘ ਜੀ ਧਾਲੀਵਾਲ ਸਾਹਿਬ, ਜਦੋਂ ਦਾਸ ਦਾ ਉਹਨਾਂ ਦੇ ਨਾਲ ਸੰਪਰਕ ਹੋਇਆ ਫੋਨ ਦੇ ਉੱਤੇ, ਕਿਉਂਕਿ ਦਾਸ ਇੰਡੀਆ ਭਾਰਤ ਵਿੱਚ ਹੈ ਔਰ ਬਾਬਾ ਜਰਨੈਲ ਸਿੰਘ ਜੀ ਧਾਲੀਵਾਲ ਜੀ ਇਸ ਵਕਤ ਕੈਨੇਡਾ ਵਿੱਚ ਹਨ। ਜਦੋਂ ਉਹਨਾਂ ਨਾਲ ਸੰਪਰਕ ਹੋਇਆ ਤਾਂ ਉਸ ਵਕਤ ਦਾਸ ਅਧਿਆਤਮਿਕ ਦੇ ਇੱਕ ਐਸੇ ਪੜਾਅ ਵਿੱਚੋਂ ਲੰਘ ਰਿਹਾ ਸੀ ਕਿ ਜਿੱਥੇ ਮੇਰਾ ਮਾਰਗਦਰਸ਼ਨ ਹੋਣਾ ਬਹੁਤ ਜ਼ਰੂਰੀ ਸੀ। ਬਹੁਤ ਸਾਰੇ ਐਸੇ ਪੜਾਅ ਆਉਂਦੇ ਨੇ ਜਿਹਦੇ ਵਿੱਚ ਲੋਕ ਭਟਕ ਜਾਂਦੇ ਨੇ। ਮੇਰਾ ਵੀ ਉਹ ਸਮਾਂ ਸੀ ਭਟਕਣ ਦਾ, ਔਰ ਮੈਂ ਕੁਛ ਹੱਦ ਤੱਕ ਭਟਕ ਵੀ ਗਿਆ ਸੀ। ਕੁਛ ਮਹਾਂਪੁਰਸ਼ਾਂ ਪੁਰਖਾਂ ਦੀ ਸੰਗਤ ਤੋਂ ਸੇਧ ਤਾਂ ਮਿਲੀ, ਪਰ ਜਿਸ ਤਰ੍ਹਾਂ ਬਾਬਾ ਜਰਨੈਲ ਸਿੰਘ ਧਾਲੀਵਾਲ ਜੀ ਨੇ ਦਾਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਉਣਾ ਕੀਤਾ, ਕਦਮ ਕਦਮ ਤੇ ਉਹਨਾਂ ਨੇ ਗਾਈਡ ਕੀਤਾ। ਜਦੋਂ ਵੀ ਕਿਤੇ ਦਾਸ ਉਹਨਾਂ ਦੇ ਮੂਹਰੇ ਕੋਈ ਪਰਮਾਰਥ ਨਾਲ ਜੁੜਿਆ ਹੋਇਆ ਸਵਾਲ ਖੜ੍ਹਾ ਕਰਦਾ ਸੀ, ਆਪਣੇ ਨਾਮ ਅਭਿਆਸ ਵਿੱਚ ਆਉਣ ਵਾਲੀ ਦਿੱਕਤ ਉਹਨਾਂ ਦੇ ਸਾਹਮਣੇ ਰੱਖਦਾ ਸੀ, ਤਾਂ ਬਾਬਾ ਜਰਨੈਲ ਸਿੰਘ ਜੀ ਧਾਲੀਵਾਲ ਜੀ ਦਾਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਦਾ ਪਹਿਲਾਂ ਸਕਰੀਨਸ਼ਾਟ ਲੈ ਕੇ ਫੋਟੋ ਖਿੱਚ ਕੇ ਸੈਂਡ ਕਰਦਾ ਸੀ, WhatsApp ਤੇ ਕਰਦੇ ਸਨ, ਔਰ ਫਿਰ ਉਸ ਤੋਂ ਬਾਅਦ 'ਚ ਦਾਸ ਨੂੰ ਵਿਆਖਿਆ ਕਰਕੇ ਉਸ ਦੇ ਅਰਥਾਂ ਸਮੇਤ ਸਮਝਾਉਣਾ ਕਰਦੇ ਸਨ ਕਿ ਬੱਚੇ ਇਸ ਤਰ੍ਹਾਂ ਨਹੀਂ, ਇਹ ਇਸ ਤਰ੍ਹਾਂ ਹੈ। ਸੋ ਇਸ ਤਰ੍ਹਾਂ ਦਾਸ ਨੂੰ ਵੀ ਅਧਿਆਤਮਿਕ ਮਾਰਗ ਵਿੱਚ ਜੋ ਸੱਚ ਦਾ ਗਿਆਨ ਹੈ ਉਹਦੇ ਵਿੱਚ ਬਹੁਤ ਮਦਦ ਮਿਲੀ। ਔਰ ਇਹ ਜੋ ਗਿਆਨ ਹੈ ਇਹ ਸੰਤ ਬਾਬਾ ਸੁਜਾਨ ਸਿੰਘ ਜੀ ਉਹਨਾਂ ਦੇ ਦੁਆਰਾ, ਗਰੇਵਾਲ ਜੀ ਉਹਨਾਂ ਦੇ ਦੁਆਰਾ ਚੱਲਦਾ ਆ ਰਿਹਾ ਹੈ। ਔਰ ਜਿਹੜੀ ਸੰਤ ਬਾਬਾ ਸੁਜਾਨ ਸਿੰਘ ਜੀ ਉਹਨਾਂ ਦੀ ਬੈਕਗ੍ਰਾਉਂਡ ਹੈ, ਜਿੱਥੋਂ ਉਹਨਾਂ ਨੂੰ ਗਿਆਨ ਮਿਲਿਆ, ਉਹ ਭਾਈ ਮਨੀ ਸਿੰਘ ਜੀ ਟਕਸਾਲ ਦੇ ਵਿੱਚੋਂ ਉਹਨਾਂ ਨੂੰ ਮਿਲਿਆ। ਕਿੱਡੀ ਅਤਭਾਗਾਂ ਵਾਲੀ ਸਾਡੀ ਗੱਲ ਹੈ। ਦੇਖੋ, ਉਹਨਾਂ ਨੇ ਨਾਮ ਦਾ ਪ੍ਰਚਾਰ ਕੀਤਾ, ਸੰਤ ਬਾਬਾ ਸੁਜਾਨ ਸਿੰਘ ਜੀ ਉਹਨਾਂ ਨੇ ਬਾਣੀ ਦਾ ਪ੍ਰਚਾਰ ਕੀਤਾ, ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਅੱਜ ਬਾਬਾ ਜਰਨੈਲ ਸਿੰਘ ਜੀ ਔਰ ਬੀਬੀ ਪ੍ਰੀਤਮ ਕੌਰ ਜੀ ਆਪਣੇ ਗ੍ਰਹਿ ਵਿੱਚ ਹੀ ਸਰੀਰ ਬਿਰਧ ਹੋ ਚੁੱਕੇ ਹਨ, ਆਪਣੇ ਗ੍ਰਹਿ ਵਿੱਚ ਹੀ ਰਹਿ ਕੇ ਤੁਕ ਤੁਕ ਤੇ ਸੰਪਟ ਪਾਠ, ਸੁਖਮਨੀ ਸਾਹਿਬ ਜੀ ਦੇ ਪਾਠ, ਸਹਿਜ ਪਾਠ, ਔਰ ਉਹਨਾਂ ਦੇ ਲਗਾਤਾਰ ਇਹ ਪ੍ਰਵਾਹ ਚੱਲਦੇ ਆ, ਆ ਰਹੇ ਨੇ ਕਈ ਸਾਲਾਂ ਤੋਂ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿਵਾਏ ਨਾਮ ਬਾਣੀ ਤੋਂ ਸਿਵਾਏ ਜੋ ਉਹਨਾਂ ਦਾ ਸਫ਼ਰ ਹੈ ਅੰਮ੍ਰਿਤਪਾਨ ਕਰਨ ਤੋਂ ਬਾਅਦ ਦਾ, ਉਹ ਉਹਨਾਂ ਦੀ ਇੱਕ ਹਿਸਟਰੀ ਹੈ। ਉਹਦੇ ਵਿੱਚ ਉਹਨਾਂ ਦਾ ਜਿਹੜਾ ਅਧਿਆਤਮਿਕ ਸਫ਼ਰ ਹੈ ਉਹ YouTube 'ਤੇ ਵੀ ਪਿਆ ਹੈ। ਉਹਨਾਂ ਨੇ ਕਿੰਨੀ ਨਾਮ ਬਾਣੀ ਦਾ ਅਭਿਆਸ ਔਰ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਇਹ ਸਫ਼ਰ ਤੈਅ ਕੀਤਾ, ਸੰਗਤਾਂ YouTube ਦੇ ਉੱਤੇ ਇੱਕ ਬੰਦਗੀ ਨਾਮ ਦਾ ਮਤਲਬ ਸਫਾ ਹੈ, ਉਹਨੂੰ ਮਤਲਬ ਖੋਲ੍ਹ ਕੇ, ਉਸ ਚੈਨਲ ਨੂੰ ਖੋਲ੍ਹ ਕੇ ਤੁਸੀਂ ਪੜ੍ਹ ਸਕਦੇ ਹੋ ਔਰ ਦਰਸ਼ਨ ਕਰ ਸਕਦੇ ਹੋ। ਸੋ ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਇਹ ਜੋ ਰਿਕਾਰਡਿੰਗ ਕਰੀ ਹੈ, ਸੰਤ ਬਾਬਾ ਸੁਜਾਨ ਸਿੰਘ ਜੀ ਛੇ ਗਿਆਰਾਂ ਉੱਨੀ ਸੌ ਪੰਦਰਾਂ ਤੋਂ ਲੈ ਕੇ ਤੇ ਉਹ ਆ ਹੁਣ ਗਿਆਰਾਂ ਤਰੀਕ ਇੱਕ ਗਿਆਰਾਂ ਉੱਨੀ ਸੌ ਸਤਾਸੀ ਨੂੰ ਉਹਨਾਂ ਨੇ ਆਪਣਾ ਫਾਨੀ ਸਰੀਰ ਤਿਆਗ ਦਿੱਤਾ ਸੀ। ਸੋ ਉਹਨਾਂ ਦੀ ਜਿਹੜੀ ਇਹ ਜੀਵਨ ਯਾਤਰਾ ਇਹ ਸਾਨੂੰ ਬਹੁਤ ਪ੍ਰੇਰਣਾ ਦਿੰਦੀ ਹੈ। ਆਪਾਂ ਨੂੰ ਵੀ ਨਾਮ ਬਾਣੀ ਨਾਲ ਜੁੜ ਕੇ ਐਸਾ ਬੀਜ ਬੀਜਣਾ ਚਾਹੀਦਾ ਹੈ ਕਿ ਸਰੀਰ ਬੇਸ਼ੱਕ ਇਸ ਸੰਸਾਰ ਤੋਂ ਫਨਾ ਹੋ ਜਾਵੇ, ਲੇਕਿਨ ਜੋ ਸਾਡੇ ਕਰਮ ਹਨ, ਜੋ ਸਾਡੀ ਨਾਮ ਦੀ ਕਮਾਈ ਦੀ ਘਾਲ ਹੈ, ਉਹ ਆਦ ਅੰਤ ਤੱਕ ਜਿਉਂਦੀ ਰਹੇ। ਸੋ ਇਹਨਾਂ ਸ਼ਬਦਾਂ ਦੇ ਨਾਲ ਦਾਸ ਵੱਲੋਂ ਵੀ ਉਹਨਾਂ ਨੂੰ ਪਿਆਰ ਭਰੇ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ, ਇੱਕ ਕਰਤਾ ਪੁਰਖ ਚੈਨਲ ਵੱਲੋਂ ਵੀ। ਔਰ ਅਸੀਂ ਨਮਨ ਕਰਦੇ ਹਾਂ, ਦਾਸ ਨਮਨ ਕਰਦਾ ਹੈ ਸੰਤ ਬਾਬਾ ਸੁਜਾਨ ਸਿੰਘ ਜੀ ਗਰੇਵਾਲ ਜੀ ਨੂੰ ਔਰ ਉਹਨਾਂ ਦੇ ਉਹਨਾਂ ਤੋਂ ਬਰਸਾਏ ਹੋਏ ਸੰਤ ਬਾਬਾ ਜਰਨੈਲ ਸਿੰਘ ਜੀ ਧਾਲੀਵਾਲ ਜੀ ਔਰ ਬੀਬੀ ਪ੍ਰੀਤਮ ਕੌਰ ਜੀ। ਸੋ ਉਹਨਾਂ ਨੇ ਮੈਨੂੰ ਦਾਸ ਨੂੰ ਬਹੁਤ ਬੱਚਿਆਂ ਵਾਂਗ ਪਿਆਰ ਦਿੱਤਾ ਹਮੇਸ਼ਾ ਹੀ। ਐਸੇ ਤਰ੍ਹਾਂ ਇਹਨਾਂ ਦਾ ਹੱਥ ਦਾਸ ਦੇ ਸਿਰ ਤੇ ਰਹੇ ਔਰ ਉਹਨਾਂ ਦੀ ਬਰਸੀ ਸਮਾਗਮ ਦੇ ਉੱਤੇ ਸੰਗਤਾਂ ਦੇਸ਼ ਵਿਦੇਸ਼ ਵਿੱਚ ਮਨਾ ਰਹੀਆਂ ਨੇ ਇੱਕ ਗਿਆਰਾਂ ਦੋ ਹਜ਼ਾਰ ਪੱਚੀ ਨੂੰ। ਸੋ ਆਪਾਂ ਵੀ ਸਾਰਿਆਂ ਨੇ ਅੰਦਰੋਂ ਅੰਦਰੀ ਇੱਕ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਜੀ ਇਹੋ ਜਿਹੇ ਮਹਾਂਪੁਰਖਾਂ ਦੀ ਸੰਗਤ ਸਾਨੂੰ ਵੀ ਬਖਸ਼ੋ ਜਿਹਦੇ ਨਾਲ ਅਸੀਂ ਇਹ ਸੰਸਾਰ ਸਮੁੰਦਰ ਨੂੰ ਪਾਰ ਕਰ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਦਾਸ ਇਜਾਜ਼ਤ ਚਾਹੁੰਦਾ ਹੈ। ਸੋ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।